ਹਲਕਾ ਪੂਰਬੀ ਅਧੀਨ ਆਉਂਦੇ ਇਲਾਕਾ ਏਕਤਾ ਨਗਰ ਵਿਖੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨੇੜੇ ਹੀ ਵਿਧਾਇਕ ਜੀਵਨਜੋਤ ਕੌਰ ਦਾ ਦਫ਼ਤਰ ਹੈ, ਪਰ ਲੋਕ ਫਿਰ ਵੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਲੋਕਾਂ ਨੇ ਆਖਿਆ ਕਿ ਇਸ ਵੱਲ ਨਾ ਤਾਂ ਕਿਸੇ ਵਿਧਾਇਕ, ਨਾ ਨਗਰ ਨਿਗਮ ਅਤੇ ਨਾ ਹੀ ਕਿਸੇ ਕੌਂਸਲਰ ਦਾ ਧਿਆਨ ਹੈ। ਉਹਨਾਂ ਆਖਿਆ ਕਿ ਕਈ ਵਾਰ ਨਗਰ ਨਿਗਮ ਨੂੰ ਇਸ ਬਾਰੇ ਕਿਹਾ ਗਿਆ ਹੈ, ਪਰ ਕੂੜੇ ਦੇ ਢੇਰ ਇੱਥੋਂ ਨਹੀਂ ਚੁਕਾਏ ਜਾ ਰਹੇ, ਜਿਸ ਨਾਲ ਬਿਮਾਰੀਆਂ ਫੈਲ ਰਹੀਆਂ ਹਨ ਅਤੇ ਬਦਬੂ ਭਰੇ ਮਾਹੌਲ ਵਿੱਚ ਲੋਕਾਂ ਨੂੰ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਆਖਿਆ ਕਿ ਵਿਧਾਇਕ ਜੀਵਨਜੋਤ ਕੌਰ ਨੇ ਕਦੇ ਵੀ ਉਹਨਾਂ ਦੇ ਇਲਾਕੇ ਦੀ ਸਾਰ ਨਹੀਂ ਲਈ। ਸੋ ਉਹਨਾਂ ਨੇ ਇੱਕ ਵਾਰ ਫਿਰ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ, ਵਾਰਡ ਕੌਂਸਲਰ ਅਤੇ ਹਲਕਾ ਵਿਧਾਇਕ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇੱਥੋਂ ਕੂੜੇ ਦੀ ਲਿਫਟਿੰਗ ਕਰਵਾਈ ਜਾਵੇ।
ਹਾਂਜੀ, ਇਹ ਨਾ ਜੀਵਨ ਜੋਤ ਕੌਰ ਦਾ ਇਲਾਕਾ ਪੈਂਦਾ ਵਾ ਏਕਤਾ ਨਗਰ। ਔਰ ਏਕਤਾ ਨਗਰ ਇੱਥੇ ਸ਼ਰਾਬ ਦੇ ਠੇਕੇ ਦੇ ਸ਼ੁਰੂ ਤੋਂ ਨਾਲ ਤੋਂ ਲੈ ਕੇ ਤੇ ਉਹ ਪਿਛਾਂਹ ਤੱਕ ਕੂੜਾ ਜਿਹੜਾ ਚੱਲ ਜਾਂਦਾ। ਬੜੀ ਵਾਰ ਕੰਪਲੇਂਟਾਂ ਵੀ ਕੀਤੀਆਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਸੁਣਵਾਈ ਕੋਈ ਪਰਵਾਹ ਹੀ ਨਹੀਂ ਕਰਦਾ ਕੋਈ। ਜਿਹੜੇ ਵੀ ਆਉਂਦੇ ਨੇ ਗੱਡੀਆਂ ਵਾਲੇ ਜਾਂ ਕੋਈ ਦੂਜੇ ਕਾਰਪੋਰੇਸ਼ਨ ਵਾਲੇ, ਉਹ ਮਾੜਾ ਮੋਟਾ ਕਰਕੇ ਚੱਲ ਜਾਂਦੇ ਨੇ, ਉਸ ਤੋਂ ਬਾਅਦ ਫੇਰ ਗੰਦ ਪੈ ਜਾਂਦਾ ਵਾ। ਜੇ ਫੋਨ ਕਰੀਦਾ, ਕਈ ਵਾਰ ਫੋਨ ਚੁੱਕਦੇ, ਕਈ ਵਾਰ ਨਹੀਂ ਚੁੱਕਦੇ। ਇਹ ਹੁਣ ਇਹੋ ਤੇ ਅਸੀਂ ਕਹਿ ਰਹੇ, ਹੁਣ ਉਹ ਤੇ ਕਦੀ ਇੱਥੇ ਆਏ ਵੀ ਨਹੀਂ, ਤੇ ਜਾਂ ਤੇ ਆ ਕੇ ਵੇਖਣ ਤੇ ਉਹਨਾਂ ਨੂੰ ਪਤਾ ਲੱਗੇ ਵੀ ਕੂੜਾ ਕਿੰਨਾ ਕੁ ਇੱਥੇ ਰੋਜ਼ ਹੁੰਦਾ। ਇੱਥੇ ਮਹਾਰਾਜ ਹਰ ਇੱਕ ਚੀਜ਼ ਦੀ ਬਿਮਾਰੀ ਦਾ ਖਤਰਾ। ਬਾਰਿਸ਼, ਮੀਂਹ ਜਦੋਂ ਪੈ ਜਾਂਦਾ, ਉਦੋਂ ਮੱਛਰ ਸੂੰਦਾ, ਬੱਚਿਆਂ ਨੂੰ ਬੁਖਾਰ ਹੋ ਸਕਦਾ ਵਾ, ਟਾਈਫਾਈਡ ਹੋ ਸਕਦਾ, ਕੋਈ ਕੋਈ ਬਿਮਾਰੀ ਲੱਗ ਸਕਦੀ ਹੈ। ਇੱਕ ਗੰਦੀ ਸਮੈਲ ਬੜੀ ਆਉਂਦੀ, ਮੱਖੀਆਂ ਬਹਿੰਦੀਆਂ। ਅਸੀਂ ਇਹ ਰੋਟੀ ਖਾਂਦੇ ਤੇ ਸਾਨੂੰ ਅੰਦਰ ਬੈਠਾ ਨਹੀਂ ਜਾਂਦਾ, ਫਿਰ ਅੰਦਰ ਬਹਿ ਕੇ ਰੋਟੀ ਖਾਈ ਦੀ। ਇਹ ਮਤਲਬ ਇਹਦੀ ਕਾਰਵਾਈ ਪੈਣੀ ਚਾਹੀਦੀ ਇਹਦੇ ਉੱਤੇ ਵੀ ਇਹ ਕੂੜਾ ਕਿਉਂ ਇੰਨਾ ਇੱਥੇ ਇਕੱਠਾ ਹੁੰਦਾ, ਜਾਂ ਇਹਦੇ ਵਾਸਤੇ ਕੋਈ ਇੰਤਜ਼ਾਮ ਕਰਨ। ਤੇ ਜਿਹੜੇ ਇੱਥੋਂ ਮਹੱਲੇ ਦੇ ਲੋਕ ਨੇ, ਉਹ ਆਉਂਦੇ ਨੇ, ਲਿਫਾਫਾ ਫੜਦੇ ਨੇ, ਭੁਆ ਕੇ ਇੱਥੇ ਮਾਰਦੇ ਜੇ। ਉਹਨਾਂ ਨੂੰ ਅਸੀਂ ਡਰਦੇ ਕਹਿੰਦੇ ਨਹੀਂ, ਕਿਉਂਕਿ ਇਲਾਕਾ ਵੀ ਉਹੋ ਜਿਹਾ ਤੇ ਉਹ ਸਾਨੂੰ ਆਪਣੀ ਇੱਜ਼ਤ ਵੀ ਪਿਆਰੀ, ਅਸੀਂ ਇਹਨਾਂ ਦੇ ਨਾਲ ਕੋਈ ਲੜ ਤੇ ਸਕਦੇ ਨਹੀਂ। ਜੇ ਕਹੀਦਾ ਤੇ ਅੱਗੋਂ ਕੋਈ ਕਹਿਣਾ ਨਹੀਂ ਮੰਨਦਾ ਕੋਈ।
ਏਕਤਾ ਨਗਰ ਹੈਗਾ ਜੀ ਇਹ। ਏਕਤਾ ਨਗਰ ਬਹੁਤ ਗੰਦ ਪਿਆ ਰਹਿੰਦਾ ਇੱਥੇ ਜੀ। ਇਹਦੇ ਬੜੀ ਸਫਾਈ ਕਰਾਈ ਦੀ ਹੈ, ਫਿਰ ਉਹ ਹਾਲ ਹੁੰਦਾ ਜੀ। ਇੱਥੇ ਸਫਾਈ ਹੋਣੀ ਚਾਹੀਦੀ ਹੈ ਜੀ। ਨਹੀਂ, ਇੱਥੇ ਕਦੇ ਕੋਈ ਨਹੀਂ ਆਇਆ ਜੀ। ਉਦੋਂ ਕਹਿੰਦੇ ਇੱਥੇ ਸਭ ਕੰਮ ਕਰਾਵਾਂਗੇ ਅਸੀਂ, ਤੇ ਹੁਣ ਕੋਈ ਵੀ ਨਹੀਂ ਆਉਂਦਾ।
ਇਹ ਰੋਜ਼ ਦੀ ਰੋਜ਼ ਕੂੜਾ ਚੁੱਕਣਾ ਚਾਹੀਦਾ ਇੱਥੋਂ। ਇੰਨਾ ਗੰਦ ਹੈ ਇੱਥੇ, ਅੰਤ ਕੋਈ ਨਹੀਂ। ਬਾਹਰ ਦੇ ਠੇਲੇ ਵੀ ਇੱਥੇ ਸੁੱਟਦੇ ਆ, ਹੋਟਲਾਂ ਵਾਲੇ ਵੀ ਗੇਟ ਸੁੱਟਦੇ ਆ, ਅਸੀਂ ਸਗੋਂ ਉਹਨਾਂ ਨਾਲ ਲੜਦੇ ਆ ਤੇ ਉਹ ਅਸਰ ਨਹੀਂ ਕਰਦੇ, ਹਨੇਰੇ ਸਿਰ ਸੁੱਟ ਜਾਂਦੇ ਆ ਰਾਤ। ਅਸੀਂ ਹੁਣ ਇੱਥੇ ਬੈਠੇ ਥੋੜ੍ਹੇ ਰਹਿੰਦੇ ਆ, ਦਿਨੇ ਤੇ ਅਸੀਂ ਸੁੱਟਣ ਨਹੀਂ ਦਿੰਦੇ ਕਿਸੇ ਨੂੰ, ਬੜਾ ਝਗੜਾ ਕਰੀਦਾ ਕਈਆਂ ਨਾਲ, ਪਰ ਇਹ ਰੋਜ਼ ਦੀ ਰੋਜ਼ ਚੁੱਕਿਆ ਜਾਏ ਤੇ ਸਫਾਈ ਹੁੰਦੀ, ਨਹੀਂ ਤੇ ਨਹੀਂ ਹੁੰਦੀ। ਇੰਨਾ ਕੂੜਾ ਇੱਥੇ ਆਉਂਦਾ ਆਬਾਦੀ ਦਾ। ਆਹ ਵਿੱਚ ਦੀਵਾਲੀ ਕਰਕੇ ਉੱਕੇ ਹੀ ਮੁਲਾਜ਼ਮ ਆਉਣ ਨਹੀਂ ਡਏ ਇੱਥੇ ਛੁੱਟੀਆਂ ਕਰਕੇ। ਜੇ ਛੁੱਟੀ ਖਤਮ ਹੀ ਹੋਵੇ ਤਾਂ ਵੇਲੇ ਕੁ ਵੇਲੇ ਚੁੱਕ ਲੈਣ। 3 ਦਿਨ ਹੋ ਗਏ, ਚਾਰ, ਕੂੜਾ ਨਹੀਂ ਇੱਥੋਂ ਚੁੱਕਿਆ। ਮੁਸ਼ਕਲ ਇਹੋ ਹੀ ਵੀ ਬਿਮਾਰੀ ਫੈਲਣ ਦਾ ਖਤਰਾ, ਹੋਰ ਕੋਈ ਗੱਲ ਨਹੀਂ ਹੈਗੀ ਤੇ। ਹੋਰ ਸਾਨੂੰ ਕੂੜੇ ਦੀ ਕੀ ਪ੍ਰੋਬਲਮ ਆ? ਜੇ ਰੋਜ਼ ਚੁੱਕਿਆ ਜਾਏ ਤਾਂ ਸਾਫ਼ ਜਗ੍ਹਾ ਹੋਵੇ, ਸੁੰਦਰ ਇਲਾਕਾ ਜਾਪੇ। ਆਂਦੇ ਤੇ ਉਦੋਂ ਇਹੋ ਕੁਝ ਹੀ ਆ ਸਾਰੇ, ਪਰ ਕਰਦੇ ਨਹੀਂ ਗੇ। ਆਂਦੇ ਇਹੋ ਹੀ ਆ ਵੀ ਇਹ ਗੁਰੂ ਰਾਮਦਾਸ ਦੀ ਨਗਰੀ ਆ, ਪਵਿੱਤਰ ਨਗਰੀ ਆ, ਤੇ ਇਹਨੂੰ ਸਾਫ਼ ਸੁਥਰਾ ਹੋਣਾ ਚਾਹੀਦਾ। ਸਾਰੇ ਇੱਦਾਂ ਹੀ ਆਂਦੇ ਆ, ਕੋਈ ਮੁੜ ਕੇ ਕਰਦਾ ਨਹੀਂ ਕੋਈ ਵੀ।
ਅੰਮ੍ਰਿਤਸਰ ਚੰਬਰੰਗ ਰੋਡ ਤੇ ਅਸੀਂ ਖੜੇ ਆ ਤੇ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤਸਵੀਰਾਂ ਖਾਸ ਦੇਖਣ ਯੋਗ ਹਨ ਕਿ ਅੰਮ੍ਰਿਤਸਰ ਚਮਰੰਗ ਰੋਡ ਏਕਤਾ ਨਗਰ ਜਿਹੜੀ ਸੜਕ ਜਾਂਦੀ ਹੈ, ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇੱਥੇ ਕੂੜੇ ਦੀ ਲਿਫਟਿੰਗ ਨਹੀਂ ਕੀਤੀ ਜਾ ਰਹੀ, ਨਾ ਹੀ ਇੱਥੇ ਹਲਕਾ ਵਿਧਾਇਕ ਵੱਲੋਂ ਇੱਧਰ ਕੋਈ ਗੌਰ ਕੀਤੀ ਜਾ ਰਹੀ। ਲਾਗੇ ਹੀ ਹਲਕਾ ਵਿਧਾਇਕ ਦਾ ਦਫ਼ਤਰ ਵੀ ਹੈ ਅਤੇ ਦੋਨੇ ਸੜਕ ਦੇ ਦੋਨੇ ਪਾਸੇ ਉਹਨਾਂ ਦੇ ਬੋਰਡ ਵੀ ਲੱਗੇ ਹੋਏ ਹਨ। ਜ਼ਿਕਰਯੋਗ ਹੈ ਕਿ ਬੋਰਡਾਂ ਦੇ ਬਿਲਕੁਲ ਲਾਗੇ ਹੀ ਜੀਵਨ ਜੋਤ ਕੌਰ ਦਾ ਬੋਰਡ ਲੱਗਾ ਹੋਇਆ ਐਮਐਲਏ ਦਾ ਅਤੇ ਉਹਦੇ ਲਾਗੇ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਥੋਂ ਸਾਫ਼ ਦਿਖਦਾ ਕਿ ਐਮਐਲਏ ਸਾਹਿਬ ਜਾਂ ਤਾਂ ਆਪਣੇ ਦਫ਼ਤਰ ਨਹੀਂ ਆਉਂਦੇ ਜਾਂ ਉਹਨਾਂ ਨੂੰ ਇੱਥੇ ਹਲਕੇ ਦੀ ਕੋਈ ਸਾਂਭ ਸੰਭਾਲ ਰੱਖਣ ਵਿੱਚ ਕੋਈ ਨਾ ਕੋਈ ਕਮੀ ਹੈ, ਕਿਉਂਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਤਾਂ ਹੱਥ ਜੋੜੇ ਜਾਂਦੇ ਹਨ ਕਿ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਜਾਏ ਹਲਕੇ ਦੀ ਅਤੇ ਉਹ ਕੰਮ ਕਰਨਗੇ। ਪਰ ਦੇਖਣ ਨੂੰ ਇਹ ਆ ਰਿਹਾ ਹੈ ਕਿ ਹਲਕੇ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਜਿਹੜੇ ਇੱਥੋਂ ਲੋਕ ਰਹਿਣ ਵਾਲੇ ਹਨ, ਉਹਨਾਂ ਨੇ ਐਮਐਲਏ ਸਾਹਿਬ ਅਤੇ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਜਲਦ ਤੋਂ ਜਲਦ ਹਟਾਇਆ ਜਾਵੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।